ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਅੱਜ ਆਪ ਜੀ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬਾਬਾ ਦੀਪ ਸਿੰਘ ਦੇ ਘਰ ਦੇ ਬਣ ਰਹੇ ਲੰਗਰ ਹਾਲ ਦੇ ਲੈਂਟਰ ਦੀ ਸੇਵਾ ਦੇ ਦਰਸ਼ਨ ਕਰਾਉਣ ਲੱਗਾ। ਵਾਹਿਗੁਰੂ, ਆਪ ਜੀ ਸਾਰੇ ਦਰਸ਼ਨ ਕਰੋ ਅਤੇ ਇੱਕ ਮਨ ਇੱਕ ਚਿੱਤ ਹੋ ਕੇ ਆਪਣੀ ਹਾਜ਼ਰੀ ਬਾਬਾ ਦੀਪ ਸਿੰਘ ਦੇ ਘਰ ਲੈਂਟਰਾਂ ਵਿੱਚ ਲਵਾਓ। ਸੰਤ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ ਆਪ ਇਸ ਲੈਂਟਰ ਦੀ ਸੇਵਾ ਕਰ ਰਹੇ ਹਨ। ਨਾਲ ਸਾਧੂ ਮਹਾਤਮਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਅਤੇ ਸਮੂਹ ਸੰਗਤਾਂ ਬਹੁਤ ਉਤਸ਼ਾਹ ਨਾਲ ਆ ਕੇ ਅੱਜ ਦੂਜੀ ਮੰਜ਼ਲ ਦੇ ਲੈਂਟਰ ਪੈਣੇ ਹਨ। ਵਾਹਿਗੁਰੂ ਜੀ, ਇਹ ਸੰਗਤਾਂ ਬਾਬਾ ਦੀਪ ਸਿੰਘ ਵੱਲ ਧਿਆਨ ਧਰ ਕੇ ਲੈਂਟਰ ਦੀ ਸੇਵਾ ਸ਼ੁਰੂ ਕਰ ਰਹੀਆਂ ਹਨ। ਨਾਲ ਬਾਬਾ ਦੀਪ ਸਿੰਘ ਘਰ ਦੇ ਮੈਨੇਜਰ ਸਾਹਿਬ ਵੀ ਸੇਵਾ 'ਚ ਹਾਜ਼ਰੀ ਭਰ ਰਹੇ ਹਨ। ਬਾਬਾ ਦੀਪ ਸਿੰਘ ਘਰ ਦੇ ਗ੍ਰੰਥੀ ਸਾਹਿਬਾਨ ਵੀ ਸੇਵਾ 'ਚ ਹਾਜ਼ਰੀ ਭਰ ਰਹੇ ਹਨ। ਸਾਰੇ ਹੀ ਭਾਗਾਂ ਵਾਲੇ ਹਨ। ਬਾਬਾ ਦੀਪ ਸਿੰਘ ਦਾ ਦਰਬਾਰ, ਜਿੱਥੇ ਲੱਖਾਂ ਹੀ ਸੰਗਤ ਚੁਪਹਿਰੇ ਦੀ ਸੇਵਾ ਕਰਦੀਆਂ ਹਨ। ਸੰਗਤ ਦੂਜੀ ਮੰਜ਼ਿਲ ਤੇ ਸੰਤ ਮਹਾਂਪੁਰਸ਼ ਜਾ ਰਹੇ ਹਨ। ਵਾਹਿਗੁਰੂ, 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 ਵਾਹਿਗੁਰੂ। ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਸੰਤ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਕਾਰ ਸੇਵਾ ਭੂਰੀ ਵਾਲੇ, ਜਿਨ੍ਹਾਂ ਦੀਆਂ ਸਾਰੇ ਹਿੰਦੁਸਤਾਨ ਵਿੱਚ, ਸਾਰੇ ਗੁਰਧਾਮਾਂ ਵਿੱਚ, ਇਤਿਹਾਸਕ ਸਥਾਨਾਂ ਤੇ, ਚਾਰੇ ਤਖਤਾਂ ਤੇ ਸੇਵਾ ਚੱਲ ਰਹੀਆਂ ਹਨ। ਮਹਾਂਪੁਰਸ਼ਾਂ ਨੇ ਇਸ ਸੇਵਾ ਨੂੰ ਛੇਤੀ ਖਤਮ ਕਰਨ ਲਈ ਬਹੁਤ ਵੱਡੀਆਂ ਕਰੇਨਾਂ ਲਾਈਆਂ ਹਨ। ਧੰਨ ਧੰਨ ਬਾਬਾ ਦੀਪ ਸਿੰਘ। ਆਪ ਸੰਗਤ ਸਾਰੀ ਜਪੋ, ਧੰਨ ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ। ਨਾਲ ਹਨ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਜਿਹੜੇ ਦਿਨ ਰਾਤ ਸੇਵਾ ਕਰਦੇ ਹਨ। ਲੈਂਟਰ ਦੀ ਸੇਵਾ ਸ਼ੁਰੂ ਕਰ ਦਿੱਤੀ ਗਈ ਹੈ। ਆਪ ਜੀ ਵੀ ਸਾਰੇ ਅੰਤਰ ਧਿਆਨ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰਬਾਰ ਦੀ ਲੈਂਟਰ ਦੀ ਸੇਵਾ 'ਚ ਹਾਜ਼ਰੀ ਲਵਾਓ ਅਤੇ ਬਾਬਾ ਦੀਪ ਸਿੰਘ ਦੇ ਘਰ ਦੀਆਂ ਬੇਅੰਤ ਖੁਸ਼ੀਆਂ, ਬੇਅੰਤ ਖੁਸ਼ੀਆਂ ਆਪਣੀ ਝੋਲੀ 'ਚ ਪਾਓ। ਭਾਈ ਰਾਮ ਸਿੰਘ ਜੀ, ਵਾਹਿਗੁਰੂ। ਸੰਗਤਾਂ, ਸੰਗਤਾਂ ਬਾਬਾ ਦੀਪ ਸਿੰਘ ਦੇ ਘਰ ਸੇਵਾ ਕਰ ਰਹੀਆਂ ਹਨ। ਧੰਨ ਧੰਨ ਬਾਬਾ ਦੀਪ ਸਿੰਘ। ਵਿੱਚ ਦੁਨੀਆ ਸੇਵ ਕਮਾਈਏ, ਤਾਂ ਦਰਗਹਿ ਬੈਸਣ ਪਾਈਏ। ਧੰਨ ਧੰਨ ਬਾਬਾ ਦੀਪ ਸਿੰਘ। ਸੰਤ ਮਹਾਂਪੁਰਸ਼ ਬਾਬਾ ਸੁਖਵਿੰਦਰ ਸਿੰਘ ਜੀ, ਮੈਂਬਰ ਸਾਹਿਬਾਨ, ਸਾਰੇ ਹੀ ਬਾਬਾ ਦੀਪ ਸਿੰਘ ਦੇ ਘਰ। ਪਿੱਛੇ ਰਾਮਸਰ ਸਾਹਿਬ ਗੁਰਦੁਆਰਾ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਇਹ ਮਸ਼ੀਨਾਂ ਵਾਹਿਗੁਰੂ, ਜਿਹੜੇ ਲੈਂਟਰ ਲੰਮੇ ਪੈਂਦੇ, ਉਹਨਾਂ ਨੂੰ ਸਰੀਏ ਨੂੰ ਚੂੜੀਆਂ ਪਾਉਂਦੀਆਂ ਹਨ।
ਬਾਬਾ ਜੀ ਸਤਿਨਾਮ ਦਾ ਜਾਪ ਉਚਾਰਦੇ ਹੋਏ।